ਵੇਖੋ ਜੀ, ਸਾਡੀ ਬਰਫੀ ਕਿੰਨੀ ਸੋਹਣੀ ਬਣੀ ਆ। ਸਾਨੂੰ ਤਾਂ ਯਕੀਨ ਹੀ ਨਹੀਂ ਵੀ ਇੰਨੀ ਸਵਾਦ ਵੀ ਤੇ ਇੰਨੀ ਟੇਸਟੀ, ਇੰਨੀ ਵਧੀਆ ਬਣ ਸਕਦੀ ਬਰਫੀ। ਬਹੁਤ ਹੀ ਵਧੀਆ ਬਣੀ ਹੈ। ਵੇਖੋ, ਜਿੱਦਾਂ ਖੋਏ ਦੀ ਬਰਫੀ ਬਣੀ ਹੁੰਦੀ ਹੈ ਨਾ, ਇਸ ਤਰ੍ਹਾਂ ਬਣੀ, ਬਹੁਤ ਹੀ ਵਧੀਆ ਬਣੀ। ਤੁਸੀਂ ਵੀ ਐਵੇਂ ਦੀ ਬਰਫੀ ਜ਼ਰੂਰ ਬਣਾ ਕੇ ਖਾਇਓ। ਇਹਦੇ ਵਿੱਚ ਖਰਚਾ ਬਹੁਤ ਜ਼ਿਆਦਾ ਨਹੀਂ ਆਉਂਦਾ ਕੋਈ, ਘਰੇਲੂ ਜਿਹੇ ਨੁਸਖੇ ਨੇ। ਆਹ ਵੇਖੋ ਬਾਜ਼ਾਰ ਦੀ ਬਰਫੀ, ਨਿਰੀ ਖੰਡ ਕੀਤੀ ਹੈ। ਇਹ ਤਾਂ ਹੁਣ ਖਾਣ ਨੂੰ ਦਿਲ ਹੀ ਨਹੀਂ ਕਿ ਟੁੱਟਦੀ ਨਹੀਂ। ਵੇਖੋ ਜਿੱਦਾਂ ਸਖਤ ਬਹੁਤ ਜ਼ਿਆਦਾ, ਨਿਰੀ ਖੰਡ ਆ ਇਹ। ਇਹ ਵੀ ਸਾਡੇ ਘਰ ਕੱਲ੍ਹ ਬਰਫੀ ਆਈ, ਇਸ ਕਰਕੇ ਬਣਾਈ ਆਪਾਂ ਵੀ ਆਪਾਂ ਬਣਾ ਕੇ ਵੇਖੀ ਕਿਵੇਂ ਦੀ ਬਣਦੀ ਹੈ। ਬਹੁਤ ਵਧੀਆ ਇਹ ਤਾਂ ਬਣੀ ਹੈ। ਤੁਸੀਂ ਵੀ ਐਵੇਂ ਦੀ ਬਣਾ ਕੇ ਜ਼ਰੂਰ ਖਾਇਓ। ਜਿਹੜੇ ਸਾਡੇ ਚੈਨਲ 'ਤੇ ਪਹਿਲੀ ਵਾਰੀ ਆਏ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਨਾਲ ਲੱਗਦੇ ਬੈਲ ਆਈਕਨ ਪ੍ਰੈਸ ਕਰ ਦਿਓ ਤਾਂ ਕਿ ਤੁਹਾਡੇ ਤੱਕ ਸਾਡੀ ਆਉਣ ਵਾਲੀ ਵੀਡੀਓ ਜਿਹੜੀ ਜ਼ਰੂਰ ਪਹੁੰਚ ਸਕੇ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ Majha Rasoi 'ਚ। ਅੱਜ ਅਸੀਂ ਬਣਾਉਣ ਲੱਗੇ ਹਾਂ ਖੋਪੇ ਦੀ ਬਰਫੀ। ਨਾਰੀਅਲ ਦਾ ਖੋਪਾ ਜਿਹੜਾ ਹੁੰਦਾ ਨਾ, ਉਹਦੀ ਲਿਆਂਦਾ ਸੀ ਆਪੇ ਪਾਣੀ ਪੀਣ ਵਾਲਾ। ਤੇ ਪਾਣੀ ਤਾਂ ਆਪਾਂ ਜਦੋਂ ਕੱਢਣ ਡੇ ਤਾਂ ਪਾਣੀ ਥੋੜ੍ਹਾ ਨਿਕਲਿਆ, ਗਿਰੀ ਬਹੁਤ ਮੋਟੀ ਨਿਕਲੀ ਵਿੱਚੋਂ। ਫਿਰ ਸੋਚਿਆ ਇਹਦੀ ਬਰਫੀ ਬਣਾਉਂਦੇ ਅੱਜ। ਇਹਨੂੰ ਆਪਾਂ ਛਿੱਲ ਕੇ ਇੱਥੋਂ ਪਿੱਛੋਂ ਛਿੱਲ ਲੈਣਾ ਸਾਰਾ, ਕੁਛ ਤੇ ਲੱਥੀਆਂ ਛਿਲਕਾ ਇਹਦਾ। ਫਿਰ ਆਪਾਂ ਗ੍ਰੈਂਡ ਕਰਾਂਗੇ। ਇਹ ਬਹੁਤ ਜਲਦੀ ਲੱਥ ਜਾਣੀ ਐਵੇਂ ਕਰਕੇ, ਚੋਪਰ ਨਾਲ ਕਰ ਲੈਂਦੇ ਹਾਂ, ਇਸ ਤਰ੍ਹਾਂ ਕਰਕੇ ਲਾ ਲਾਂਗੇ। ਫਰਾਈ ਪੈਨ ਗਰਮ ਹੋ ਗਿਆ ਸਾਡਾ, ਕੜਾਹੀ। ਹੁਣ ਇਹਦੇ ਵਿੱਚ ਆਪਾਂ ਪਾਵਾਂਗੇ ਦੁੱਧ। ਚਮਚਾ ਕੁ ਘਿਓ ਪਾਇਆ ਆਪਾਂ, 2 ਕੌਲੀਆਂ ਦੁੱਧ ਪਾਇਆ, 2 ਕੌਲੀਆਂ ਦੁੱਧ ਹੈ ਫੁੱਲ ਫੈਟ। ਇਹ ਆਪਾਂ 10 ਕੁ ਮਿੰਟ ਵਾਸਤੇ ਰਿੰਨਾਂਗੇ। ਖੰਡ ਲਈ ਆਪਾਂ, ਇਹ ਅੱਧੇ ਤੋਂ ਥੋੜ੍ਹੀ ਘੱਟ ਆ, ਪੌਣੀ ਕੁ ਕੌਲੀ ਆ। ਜ਼ਿਆਦਾ ਖੰਡ ਨਹੀਂ ਪਾਉਣੀ ਆਪਾਂ, ਹਿਸਾਬ ਦੀ ਖਾਣੀ ਆ।
ਬਹੁਤ ਹੀ ਆਸਾਨ ਹੈ ਬਰਫੀ ਬਣਾਉਣੀ ਨਾਰੀਅਲ ਦੀ। ਆਹ ਤਾਜ਼ਾ ਤਾਜ਼ਾ ਨਾਰੀਅਲ, ਅਜੇ ਗਿੱਲੀ ਹੀ ਕਰੀ ਸੀ, ਕਿੰਨਾ ਸੋਹਣਾ ਇਹ ਮੁਲਾਇਮ। ਦੋ ਕੌਲੀਆਂ ਇਹ ਖੰਡ ਵੀ ਆਪਾਂ ਨਾਲ ਹੀ ਪਾਤੀ। ਇਹਦੇ ਵਿੱਚ ਆਪਾਂ ਪਾਵਾਂਗੇ ਨਾਰੀਅਲ ਦਾ ਬਰਾਦਾ। ਇਹ ਬਰਫੀ ਬਣਾਉਣੀ ਬਹੁਤ ਹੀ ਆਸਾਨ ਹੈ। ਇਹਦੇ ਵਿੱਚ ਆਪਾਂ ਮਲਾਈ ਵੀ ਪਾ ਦਾਂਗੇ। ਆਹ ਮਲਾਈ ਹੈ, ਤਾਜ਼ੀ ਮਲਾਈ ਹੈ। ਅੱਧੀ ਕੜਛੀ ਆਪਾਂ ਇਹ ਪਾਉਣ ਲੱਗੇ। ਅੱਜ ਸਾਡੇ ਘਰ ਨਾਰੀਅਲ ਦੀ ਬਰਫੀ ਆਈ ਸੀ, ਇਸ ਕਰਕੇ ਬਣਾਉਣ ਲੱਗੇ ਵੀ ਆਪਾਂ ਵੀ ਬਣਾ ਕੇ ਵੇਖੀਏ ਵੀ ਇਵੇਂ ਦੀ ਬਣਦੀ ਹੈ ਕਿ ਨਹੀਂ। ਇਸ ਕਰਕੇ ਆਪਾਂ ਬਣਾਉਣ ਲੱਗੇ ਹਾਂ, ਵੇਖਦੇ ਹਾਂ ਕਿਵੇਂ ਦੀ ਬਣਦੀ ਹੈ। ਵੇਖੋ, ਦੁੱਧ ਸਾਡਾ ਇੱਦਾਂ ਸਾਰਾ ਹੀ ਕੜ ਕੜ ਕੇ ਤੇ ਇੱਦਾਂ ਹੋ ਗਿਆ ਨਾਰੀਅਲ ਦੇ ਵਿੱਚ। ਜਿੰਨੀ ਜਲਦੀ ਕਹਿੰਦੇ ਬਣਦੀ ਬਰਫੀ, ਉਨੀ ਜਲਦੀ ਨਹੀਂ ਬਣਦੀ। ਆਪਾਂ ਬਣਾ ਕੇ ਵੇਖ ਲਈਏ ਹੁਣ, ਟਾਈਮ ਵੱਧ ਲੱਗਦਾ ਜਾਂ ਸਾਡਾ ਨਾਰੀਅਲ ਗਿੱਲਾ ਸੀ ਉਹਦੇ ਕਰਕੇ ਕੋਈ ਸਮਝ ਨਹੀਂ ਆਈ, ਪਰ ਟਾਈਮ ਵੱਧ ਲੱਗਦਾ। 10 ਮਿੰਟ 'ਚ ਨਹੀਂ ਬਣਦੀ ਇਹ, 15 ਮਿੰਟ ਸਾਨੂੰ ਹੋ ਗਏ ਨੇ, ਅਜੇ ਹੋਰ ਲੱਗ ਜਾਣੇ 5-7 ਮਿੰਟ। ਚਲੋ ਵਧੀਆ ਬਣ ਰਹੀ ਹੈ। ਥੋੜ੍ਹਾ ਜਿਹਾ ਆਪਾਂ ਘਿਓ ਪਾਵਾਂਗੇ ਹੋਰ। ਇਸ ਤਰ੍ਹਾਂ ਦਾ ਬਣਿਆ। ਅਜੇ 1-2 ਮਿੰਟ ਵਾਸਤੇ ਆਪਾਂ ਹੋਰ ਕਰਾਂਗੇ ਇਹਨੂੰ। ਥੋੜ੍ਹਾ ਥੱਲੇ ਜਿੱਦਾਂ ਹੁੰਦਾ ਦੁੱਧ ਦਾ ਪਾਣੀ ਪਾਣੀ ਇੱਦਾਂ ਕਰਕੇ ਰਹਿੰਦਾ। ਲਓ ਜੀ, ਬਰਫੀ ਸਾਡੀ ਤਿਆਰ ਹੋ ਗਈ। ਹੁਣ ਆਪਾਂ ਹੁਣ ਕੱਢਦੇ ਪਲੇਟ ਦੇ ਵਿੱਚ। ਇੰਨੀ ਕੁ ਆਪਾਂ ਬਾਅਦ ਚ ਕਰਾਂਗੇ। ਫੂਡ ਕਲਰ ਪਾਵਾਂਗੇ ਇਹਦੇ ਵਿੱਚ। ਹੁਣ ਆਪਾਂ ਪਲੇਟ ਦੇ ਵਿੱਚ ਕੱਢਦੇ ਹਾਂ। ਇੱਕ ਲੇਅਰ ਸੈੱਟ ਹੋ ਗਈ ਸਾਡੀ, ਆਪਾਂ ਹੱਥਾਂ ਦੇ ਨਾਲ ਹੀ ਕਰ ਲਈ ਸੈੱਟ। ਹੁਣ ਦੂਸਰੀ ਕਰਾਂਗੇ।
ਜੀ ਦੇਸੀ ਜੁਗਾੜ ਲਾ ਕੇ ਆਪਾਂ ਬਰਫੀ ਬਣਾ ਲਈ ਜੀ। ਬਰਫੀ ਸਾਨੂੰ ਲੱਗਦਾ ਵੀ ਜਿਹੜੀ ਬਾਜ਼ਾਰੀ ਬਰਫੀ ਹੈ ਨਾ, ਉਹਦੇ ਨਾਲੋਂ ਵਧੀਆ ਬਣੀ ਹੈ ਸਾਡੀ। ਅਸੀਂ ਕਰਦਾਂ ਕਰਦਾਂ ਨਾਲ ਸੈੱਟ ਕਰ ਲਈ ਹੈ। ਤੁਸੀਂ ਹੁਣ ਕਮੈਂਟ ਕਰਕੇ ਦੱਸਣਾ ਕਿ ਸਾਡੀ ਬਰਫੀ ਕਿੱਦਾਂ ਦੀ ਲੱਗੀ ਤੁਹਾਨੂੰ ਬਣੀ। ਹਰ ਇੱਕ ਘਰ ਵਿੱਚ ਇਸ ਤਰ੍ਹਾਂ ਦੀ ਬਣ ਸਕਦੀ ਹੈ, ਕੋਈ ਇੰਨੀ ਔਖੀ ਨਹੀਂ ਹੈਗੀ। ਸਿੰਪਲ ਜਿਹਾ ਇਹਦਾ ਕੰਮ ਹੈ। ਅਸੀਂ ਪੀਣਾ ਸੀ ਪਾਣੀ ਨਾਰੀਅਲ ਦਾ, ਇੱਦਾਂ ਗਿਰੀ ਖਾਣੀ ਸੀ, ਤਾਂ ਹੁਣ ਆਪਾਂ ਬਰਫੀ ਬਣਾ ਲਈ ਹੈ। ਵੇਖੋ ਕਿੰਨੀ ਵਧੀਆ ਬਣਦੀ ਬਰਫੀ ਸਾਡੀ। ਵੇਖੋ ਜੀ, ਸਾਡੀ ਬਰਫੀ ਕਿੰਨੀ ਸੋਹਣੀ ਬਣੀ ਆ। ਸਾਨੂੰ ਤਾਂ ਯਕੀਨ ਹੀ ਨਹੀਂ ਵੀ ਇੰਨੀ ਸਵਾਦ ਵੀ ਤੇ ਇੰਨੀ ਟੇਸਟੀ, ਇੰਨੀ ਵਧੀਆ ਬਣ ਸਕਦੀ ਬਰਫੀ। ਬਹੁਤ ਹੀ ਵਧੀਆ ਬਣੀ ਹੈ। ਵੇਖੋ ਜਿੱਦਾਂ ਖੋਏ ਦੀ ਬਰਫੀ ਬਣੀ ਹੁੰਦੀ ਹੈ ਨਾ, ਇਸ ਤਰ੍ਹਾਂ ਬਣੀ, ਬਹੁਤ ਹੀ ਵਧੀਆ ਬਣੀ। ਤੁਸੀਂ ਵੀ ਐਵੇਂ ਦੀ ਬਰਫੀ ਜ਼ਰੂਰ ਬਣਾ ਕੇ ਖਾਇਓ। ਇਹਦੇ ਵਿੱਚ ਖਰਚਾ ਬਹੁਤ ਜ਼ਿਆਦਾ ਨਹੀਂ ਆਉਂਦਾ ਕੋਈ, ਘਰੇਲੂ ਜਿਹਾ ਨੁਸਖੇ ਨੇ। ਆਹ ਵੇਖੋ ਬਾਜ਼ਾਰ ਦੀ ਬਰਫੀ, ਨਿਰੀ ਖੰਡ ਕੀਤੀ ਹੈ। ਇਹ ਤਾਂ ਹੁਣ ਖਾਣ ਨੂੰ ਦਿਲ ਹੀ ਨਹੀਂ ਕਿ ਟੁੱਟਦੀ ਨਹੀਂ। ਵੇਖੋ ਜਿੱਦਾਂ ਸਖਤ ਬਹੁਤ ਜ਼ਿਆਦਾ, ਨਿਰੀ ਖੰਡ ਆ ਇਹ। ਵੀ ਸਾਡੇ ਘਰ ਕੱਲ੍ਹ ਬਰਫੀ ਆਈ, ਇਸ ਕਰਕੇ ਬਣਾਈ ਆਪਾਂ ਵੀ ਆਪਾਂ ਬਣਾ ਕੇ ਵੇਖੀ ਕਿਵੇਂ ਦੀ ਬਣਦੀ ਹੈ। ਬਹੁਤ ਵਧੀਆ ਇਹ ਤਾਂ ਬਣੀ ਹੈ। ਤੁਸੀਂ ਵੀ ਐਵੇਂ ਦੀ ਬਣਾ ਕੇ ਜ਼ਰੂਰ ਖਾਇਓ। ਜਿਹੜੇ ਸਾਡੇ ਚੈਨਲ 'ਤੇ ਪਹਿਲੀ ਵਾਰੀ ਆਏ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਨਾਲ ਲੱਗਦੀ ਬੈਲ ਆਈਕਨ ਪ੍ਰੈਸ ਕਰ ਦਿਓ ਤਾਂ ਕਿ ਤੁਹਾਡੇ ਤੱਕ ਸਾਡੀ ਆਉਣ ਵਾਲੀ ਵੀਡੀਓ ਜਿਹੜੀ ਜ਼ਰੂਰ ਪਹੁੰਚ ਸਕੇ। ਤੁਸੀਂ ਬਣਾਓ, ਖਾਓ, ਖੁਸ਼ ਰਹੋ, ਵਸਦੇ ਰਹੋ। Thank you.